ਅ, ਮੈਂ ਰਣਜੀਤ ਸਿੰਘ, ਚੀਫ ਸੈਂਟਰੀ ਇੰਸਪੈਕਟਰ, ਨਗਰ ਨਿਗਮ ਅੰਮ੍ਰਿਤਸਰ ਤੋਂ ਹਾਂ ਜੀ।
ਕਿਸ ਤਰੀਕੇ ਨਾਲ
ਅਸੀਂ ਮੈਂ ਇੱਥੇ ਅੱਜ ਜੀ ਅਸੀਂ envoirment ਡੇ ਤੇ ਵ- ਵਿਸ਼ਵ ਜਿਹੜਾ ਵਾਤਾਵਰਣ ਦਿਵਸ ਹੈ, ਉਹਦੇ ਮੌਕੇ ਤੇ ਅਸੀਂ ਇੱਕ ਛੋਟੀ ਜਿਹੀ ਰੈਲੀ ਕੱਢੀ, ਛੋਟਾ ਜਿਹਾ ਉਪਰਾਲਾ ਕੀਤਾ ਵਾ, ਜਿਸ ਤਹਿਤ ਅਸੀਂ ਸਭ ਤੋਂ ਪਹਿਲਾਂ ਜਿਹੜਾ ਗਲਿਆਰਾ ਵਾ, ਗਲਿਆਰੇ ਦੇ ਆਲੇ ਦੁਆਲੇ ਜਿਹੜੇ ਹੈਗੇ ਆ, ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਵਾਤਾਵਰਨ ਜਿਹੜਾ ਹੈਗਾ ਉਹ ਦਿਨ ਬ ਦਿਨ ਖਰਾਬ ਹੋ ਰਿਹਾ ਵਾ ਔਰ ਖਰਾਬ ਵੀ ਅਸੀਂ ਆਪ ਕਰ ਰਹੇ ਹਾਂ, ਕੋਈ ਹੋਰ ਨਹੀਂ ਕਰ ਰਿਹਾ। ਸੋ ਇਹਦੇ ਬਾਬਤ ਅਸੀਂ, ਕਿਉਂਕਿ ਗੁਰੂ ਨਗਰੀ ਆ, ਗੁਰੂ ਨਗਰੀ ਦੇ ਅਕੋਰਡਿੰਗਲੀ ਜਿੰਨੇ ਵੀ ਅਸੀਂ ਸਲੋਗਨ ਲਾਏ ਆ, ਗੁਰੂ ਸਾਹਿਬ ਦੀ ਗੁਰਬਾਣੀ ਦੇ ਵਿੱਚੋਂ ਹੀ ਲਾਏ ਆ। ਜਿਵੇਂ ਆ ਦੇਖੋ, ਅਸੀਂ ਲਿਖਿਆ ਵਾ, ਨਾਨਕ ਸੱਚ ਸ- ਦਾਤਾਰ ਸ਼ਨਾਖਤ ਕੁਦਰਤੀ, ਕਿ ਅਗਰ ਅਸੀਂ ਕੁਦਰਤ ਦੇ, ਅਸੀਂ ਰੱਬ ਦੇ ਵੀ ਦਰਸ਼ਨ ਕਰਨੇ ਆ ਤਾਂ ਸਾਨੂੰ ਕੁਦਰਤ ਦੇ ਵਿੱਚੋਂ ਹੀ ਹੋਣੇ ਆ। ਤੇ ਕੁਦਰਤ ਨੂੰ ਅਸੀਂ ਦਿਨ ਬ ਦਿਨ ਖਰਾਬ ਕਰ ਰਹੇ ਹਾਂ, ਚਾਹੇ ਅਸੀਂ ਸੜਕਾਂ ਤੇ ਕੂੜਾ ਸੁੱਟ ਕੇ ਖਰਾਬ ਕਰੀਏ, ਚਾਹੇ ਅਸੀਂ ਪਾਣੀ ਦੇ ਵਿੱਚ ਕੂੜਾ ਸੁੱਟ ਕੇ ਖਰਾਬ ਕਰੀਏ, ਜਾਂ ਅਸੀਂ ਕੋਈ ਜ਼ਹਿਰੀਲੇ ਜਿਹੜੇ ਹੈਗੇ ਆ, ਜਿੱਦਾਂ ਇਹਨਾਂ ਨੇ ਦੱਸਿਆ ਥਰਮੋਕੋਲ ਵਗੈਰਾ ਵਰਤ ਕੇ ਤੇ ਉਹਨਾਂ ਉਹਨਾਂ ਨੂੰ ਯੂਜ਼ ਕਰਕੇ ਅਸੀਂ ਖਰਾਬ ਕਰ ਰਹੇ ਹਾਂ। ਜਿੱਦਾਂ ਤੁਸੀਂ ਇਹਨਾਂ ਤੋਂ ਸਵਾਲ ਕੀਤਾ ਸੀਗਾ ਕਿ ਅ, ਥਰਮੋਕੋਲ ਅਜੇ ਵੀ ਵਿਕ ਰਹੀ ਆ, ਪਰ ਤੁਸੀਂ ਇੱਕ ਚੀਜ਼, ਤੁਸੀਂ ਕਿਉਂਕਿ ਤੁਸੀਂ ਪੱਤਰਕਾਰ ਲੋਕ ਹੋ, ਤੁਸੀਂ ਤੁਹਾਨੂੰ ਵੀ ਪਤਾ ਵਾ ਕਿ ਤੁਸੀਂ ਸਾਰੇ ਏਰੀਏ ਦੇ ਵਿੱਚ ਘੁੰਮਦੇ ਹੋ, ਦਸ ਪਰਸੈਂਟ ਵੱਧ ਤੋਂ ਵੱਧ ਰਹਿ ਗਿਆ ਹੋਊਗਾ, ਨੱਬੇ ਪਰਸੈਂਟ ਤੇ ਅਸੀਂ ਆਪਣੀ ਲਗਾਮ ਜਿਹੜੀ ਹੈਗੀ ਆ ਕਾਰਪੋਰੇਸ਼ਨ ਨੇ ਕੱਸ ਲਈ ਆ। ਮੋਸਟਲੀ ਅੱਜ ਦੀ ਡੇਟ ਦੇ ਵਿੱਚ ਤੁਹਾਨੂੰ ਗੱਤੇ ਦਾ ਡਿਸਪੋਜ਼ੇਬਲ ਮਿਲੂਗਾ, ਦੂਜਾ ਥਰਮੋਕੋਲ ਦਾ ਜਾਂ ਪਲਾਸਟਿਕ ਦਾ ਨਹੀਂ ਮਿਲੇਗਾ, ਇਹ ਤੁਸੀਂ ਦੇਖ ਸਕਦੇ ਹੋ ਸਾਰਾ। ਸੋ ਇਸ ਤੋਂ ਇਲਾਵਾ ਮੈਂ ਇਹ ਤੁਹਾਡੇ ਚੈਨਲ ਦੇ ਜ਼ਰੀਏ ਬੇਨਤੀ ਕਰਨਾ ਚਾਹੁੰਦਾ ਨਗਰ ਨਿਗਮ ਅ, ਦੇ ਹਦੂਦ ਦੇ ਅੰਦਰ ਰਹਿੰਦੇ ਸਾਰੇ ਸਮੂਹ ਵਾਸੀਆਂ ਨੂੰ ਕਿ ਉਹ ਗੁਰੂ ਨਗਰੀ ਨੂੰ ਸ- ਸਵੱਛ ਬਣਾਉਣ ਵਾਸਤੇ ਸਾਡਾ ਵੱਧ ਤੋਂ ਵੱਧ ਸਹਿਯੋਗ ਦੇਣ। ਨਗਰ ਨਿਗਮ ਜਿਹੜਾ ਹੈਗਾ ਹਮੇਸ਼ਾ ਅ, ਜਿਹੜਾ ਹੈਗਾ ਉਹਨਾਂ ਦੇ ਸੇਵਾ ਦੇ ਵਿੱਚ ਤਤਪਰ ਰਹੇਗਾ।
ਇੱਕ ਤੁਹਾਡੇ ਕੋਲ ਸਵਾਲ ਕਰਨਾ ਜੀ, ਜਿਹੜੀ ਅੱਜ ਦੀ ਪੀੜ੍ਹੀ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਜਿਵੇਂ ਡਿਗਰੀ ਜਿਹੜੀ ਆਪਣੀ ਇੱਥੇ ਤਾਪਮਾਨ ਹੈ ਜਿਹੜਾ ਉਹ ਪੰਜਾਹ ਡਿਗਰੀ ਦੇ ਆਸ-ਪਾਸ ਪਹੁੰਚ ਗਿਆ?
ਧੰਨਵਾਦ।
ਤਾਂ
ਦੇਖੋ ਜੀ, ਉਹਦੇ ਵਿੱਚ ਸਭ ਤੋਂ ਵੱਡੀ, ਜਿੱਦਾਂ ਆਪਾਂ ਕੁਦਰਤ ਦੀ ਗੱਲ ਕੀਤੀ ਆ ਕਿ ਕੁਦਰਤ ਤੋਂ ਹੀ ਰੱਬ ਦੇ ਦਰਸ਼ਨ ਕੀਤੇ ਜਾ ਸਕਦੇ। ਕੁਦਰਤ ਦੇ ਵਿੱਚ ਸਭ ਤੋਂ ਅਹਿਮ ਰੋਲ ਜਿਹੜਾ ਹੈਗਾ ਉਹ ਰੁੱਖਾਂ ਦਾ ਹੈ। ਰੁੱਖਾਂ ਤੋਂ ਬਿਨਾਂ ਜੀਵ ਜੰਤੂ, ਅਸੀਂ ਵੀ ਧੁੱਪੇ ਸੜ ਕੇ ਜੀਵਨ ਜਿਹੜਾ ਹੈਗਾ ਆਪਣਾ, ਕਈ ਤਾਂ ਪੰਛੀ ਸਮਾਪਤ ਵੀ ਕਰ ਲੈਂਦੇ ਆ, ਠੀਕ ਆ। ਦੂਜੀ ਗੱਲ, ਸਾਦਾ ਜੀਵਨ ਜਿਹੜਾ ਹੈਗਾ ਆ, ਸਾਦਾ ਜੀਵਨ ਅਗਰ ਅਸੀਂ ਜੀਵਾਂਗੇ ਤੇ ਹਰ ਸ਼ੈ ਜਿਹੜੀ ਹੈਗੀ ਆ ਉਹ ਡਿਸਿਪਲਿਨ ਰਹੂਗੀ, ਜਿਹੜਾ ਕੁਦਰਤ ਦਾ ਇੱਕ ਸਾਈਕਲ ਆ ਉਹ ਬਰਕਰਾਰ ਰਹੇਗਾ। ਜੇਕਰ ਅਸੀਂ ਕੁਦਰਤ ਦੇ ਸਾਈਕਲ ਨੂੰ ਬਰਕਰਾਰ ਰੱਖਾਂਗੇ ਤਾਂ ਮੇਰੇ ਖਿਆਲ ਦੇ ਵਿੱਚ ਜਿਹੜਾ ਹੈਗਾ ਵਾਤਾਵਰਨ ਆਟੋਮੈਟਿਕਲੀ ਆਪਣੀ ਪੋਜੀਸ਼ਨ ਤੇ ਆਪਣੇ ਆਪ ਹੀ ਆ ਜਾਏਗਾ। ਕੁਦਰਤ ਨੂੰ ਅਸੀਂ ਨਹੀਂ ਚੇਂਜ ਕਰ ਸਕਦੇ, ਕੁਦਰਤ ਆਪਣੇ ਆਪ ਨੂੰ ਆਪੇ ਢਾਲਦੀ ਆ। ਸਾਨੂੰ ਸਿਰਫ ਲੋੜ ਆ ਕਿ ਉਹ ਸਾਈਕਲ ਨੂੰ ਨਾ ਤੋੜੀਏ, ਸਿਰਫ ਇੰਨਾ ਧਿਆਨ ਰੱਖੀਏ।